ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਇਹ ਸੂਚਨਾ ਪਿੰਡ ਮਹਿਰਾਜ ਦੇ ਸੀਵਰੇਜ ਨਾਲ ਸੰਬੰਧਿਤ ਆ। ਪਿੰਡ ਦੇ ਨਿਵਾਸੀ ਸੀਵਰੇਜ ਦੀ ਹਾਲਤ ਤੋਂ ਭਲੀ ਭਾਂਤ ਜਾਣੂ ਆ। ਪਿੰਡ ਦੇ ਵਿੱਚ ਸੀਵਰੇਜ ਦਾ ਬਹੁਤ ਮਾੜਾ ਘਟੀਆ ਜਿਹੜਾ ਸਿਸਟਮ ਹੈਗਾ ਔਰ ਨਾਲ ਸਰਕਾਰ ਵੀ ਇਸ ਵੱਲ ਕੋਈ ਧਿਆਨ ਨਹੀਂ ਦੇ ਰਹੀ। ਉਸ ਨੂੰ ਪ੍ਰਬੰਧ ਨੂੰ ਠੀਕ ਕਰਨ ਦੇ ਲਈ ਪਹਿਲਾਂ ਵੀ ਕਈ ਵਾਰ ਧਰਨੇ ਮੁਜ਼ਾਹਰੇ ਹੋਏ ਆ, ਕੁਝ ਚੱਲਿਆ, ਪਰ ਅੱਜ ਉਹ ਪਰਨਾਲਾ ਉੱਥੇ ਦਾ ਉੱਥੇ ਹੀ ਆ, ਕੋਈ ਸੁਧਾਰ ਨਹੀਂ ਹੋਇਆ। ਪਿੰਡ ਵਾਸੀ ਬੜੀ ਮਾੜੀ ਹਾਲਤ ਦੇ ਵਿੱਚ ਰਹਿ ਰਹੇ ਆ। ਇਹ ਸੂਚਨਾ ਕੱਲ੍ਹ ਨੂੰ ਗਊਸ਼ਾਲਾ ਦੇ ਵਿੱਚ 8:30 ਵਜੇ ਪਿੰਡ ਦਾ ਇਕੱਠ ਰੱਖਿਆ ਗਿਆ ਹੈਗਾ। ਔਰ ਨਾਲ ਬੇਨਤੀ ਆ, ਘਰ ਦੇ ਵਿੱਚੋਂ ਸਾਡੀ ਕੋਈ ਮਾਤਾ ਭੈਣ ਔਰ ਜਾਂ ਸਾਡਾ ਕੋਈ ਭਾਈ ਬਜ਼ੁਰਗ, ਘਰ ਘਰ ਦਾ ਬੰਦਾ ਉਸ ਇਕੱਠ ਦੇ ਵਿੱਚ ਸ਼ਾਮਲ ਹੋਵੋ, ਤਾਂ ਹੀ ਇਹਦਾ ਜਿਹੜਾ ਕੋਈ ਹੱਲ ਆ ਕਰਵਾਇਆ ਜਾ ਸਕਦਾ ਹੈਗਾ। ਇਹ ਇਕੱਲੇ ਕਹਿਣੇ ਦਾ ਕੋਈ ਮਸਲਾ ਨਹੀਂ ਔਰ ਨਾਲ ਹੀ ਕੋਈ ਹੱਲ ਵੀ ਨਹੀਂ ਕਰ ਸਕਦਾ। ਪਿੰਡ ਦੇ ਏਕੇ ਦੇ ਨਾਲ ਇਹ ਹੱਲ ਕਰਵਾਇਆ ਜਾਵੇਗਾ। ਨਾਲ ਵੱਖ-ਵੱਖ ਪਾਰਟੀਆਂ ਦੇ ਜਿਹੜੇ ਆਗੂ ਆ, ਨਗਰ ਪੰਚਾਇਤ ਦੇ ਨੁਮਾਇੰਦੇ ਆ ਜਾਂ ਮੌਕੇ ਦੀ ਸਰਕਾਰ ਦੇ ਜਿਹੜੇ ਆਗੂ ਆ, ਉਹਨਾਂ ਨੂੰ ਵੀ ਬੇਨਤੀ ਹੈ ਵੀ ਉਸ ਇਕੱਠ ਦੇ ਵਿੱਚ ਉਹ ਪਹੁੰਚਣ ਤਾਂ ਕਿ ਪਿੰਡ ਦੇ ਸੀਵਰੇਜ ਨੂੰ ਚਲਾਇਆ ਜਾ ਸਕੇ, ਕਿਉਂਕਿ ਲੋਕ ਬਹੁਤ ਦੁਖੀ ਆ ਔਰ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਔਖੇ ਸਮੇਂ 'ਚ ਲੋਕਾਂ ਦੀ ਬਾਂਹ ਫੜਨਾ। ਸੋ ਦੁਬਾਰਾ ਬੇਨਤੀ, ਸੀਵਰੇਜ ਦੇ ਸੰਬੰਧ ਵਿੱਚ 8:30 ਵਜੇ ਗਊਸ਼ਾਲਾ ਦੇ ਵਿੱਚ ਸੁਬਾਹ ਇਕੱਠ ਰੱਖਿਆ ਗਿਆ ਹੈਗਾ। ਸੋ ਸਾਰੇ ਹੀ ਮਾਈਆਂ ਵੀਰ ਭਾਈਆਂ ਨੂੰ ਬੇਨਤੀ ਆ, ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।